ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਵੈਸੇ ਤਾਂ ਮੈਂ ਪਹਿਲਾਂ ਵੀ ਇਹ ਰੈਸਪੀ ਦੀ ਵੀਡੀਓ ਪਾਈ ਹੋਈ ਆ, ਪਰ ਅੱਜ ਬੱਚਿਆਂ ਦੇ ਫੇਵਰਟ ਕੜ੍ਹੀ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਤੇ ਇਹਦੇ ਵਾਸਤੇ ਆਪਾਂ ਜਿਹੜਾ ਸਮਾਨ ਲਿੱਤਾ ਹੋਇਆ ਵਾ, ਲਿਆ ਹੋਇਆ ਵਾ, ਉਹ ਤੁਹਾਨੂੰ ਦੱਸਦੀ ਆ। ਇਹ ਆਪਾਂ ਲਏ ਹੋਏ ਗੰਢੇ, ਇਹ ਤਾਂ ਸਭ ਨੂੰ ਹੀ ਪਤਾ। ਇਹ ਅਦਰਕ ਆ, ਇਹ ਲਸਣ ਆ, ਇਹ ਆਪਾਂ ਰਗੜ ਕੇ ਪਾਵਾਂਗੇ। ਇੱਧਰ ਆਪਾਂ ਪਾਲਕ ਲਈ ਹੋਈ ਆ, ਇਹ ਧਨੀਆ ਵਾ ਤੇ ਮੂੰਗਰਿਆਂ ਦੀ ਥੋੜ੍ਹੀ ਜਿਹੀ ਚਟਨੀ ਵੀ ਨਾਲ ਕੁੱਟਾਂਗੇ। ਤੇ ਪਾਲਕ ਆ ਜਿਹੜੀ, ਇਹਦੇ ਆਪਾਂ ਪਕੌੜੇ ਬਣਾਵਾਂਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਵੇਸਣ ਛਾਣ ਕੇ ਤੇ ਪਕੌੜੇ ਬਣਾਉਂਦੇ ਹਾਂ। ਲਓ ਜੀ, ਹੁਣ ਆਪਾਂ ਵੇਸਣ ਜਿਹੜਾ ਲੈ ਲਿਆ ਵਾ, ਪਾਲਕ ਵੀ ਪਾਈ ਹੋਈ ਆ, ਥੋੜ੍ਹੀ ਜਿਹੀ ਮਿਰਚ ਪਾ ਲਈ ਆ ਤੇ ਥੋੜ੍ਹਾ ਜਿਹਾ ਆਪਾਂ ਟੇਸਟ ਅਨੁਸਾਰ ਨਮਕ ਪਾਵਾਂਗੇ, ਲੂਣ। ਤੇ ਪਹਿਲਾਂ ਆਪਾਂ ਡੱਬਾ ਗਰਮ ਹੋ ਚੁੱਕਿਆ, ਉਹਦੇ 'ਚ ਤੇਲ ਪਾ ਲੈਂਦੇ। ਲਓ ਜੀ, ਆਪਣੀ ਲੱਸੀ ਜਿਹੜੀ ਘਰ ਦੀ ਆ, ਬਹੁਤ ਸੰਘਣੀ ਆ ਤੇ ਇਹ ਪਾਈ ਆ ਮੈਂ। ਇਹਦੇ ਨਾਲ ਇੱਕ ਤਾਂ ਆਪਣੇ ਜਿਹੜੇ ਪਕੌੜੇ ਆ, ਇਹ ਕਾਫੀ ਮੋਟੇ ਮੋਟੇ ਬਣ ਜਾਂਦੇ ਆ ਤੇ ਇੱਕ ਜਿਹੜਾ ਟੇਸਟ ਵਧੀਆ ਆਉਂਦਾ ਵਾ। ਜੇਕਰ ਤੁਹਾਡੇ ਕੋਲ ਪਾਲਕ ਨਹੀਂ ਹੈਗੀ, ਤੁਸੀਂ ਆਲੂ ਗੰਢਾ ਵੀ ਪਾ ਸਕਦੇ ਹੋ। ਲਓ ਜੀ, ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇਸ ਤਰੀਕੇ ਨਾਲ ਚਮਚ ਦੀ ਮਦਦ ਨਾਲ ਥੋੜ੍ਹਾ ਥੋੜ੍ਹਾ ਪਾਈ ਜਾਵਾਂਗੇ ਵੇਸਣ ਤੇ ਪਕੌੜੇ ਆਪਣੇ ਜਿਹੜੇ ਬਣ ਜਾਣਗੇ। ਕਿਉਂਕਿ ਆਪਾਂ ਹੈ ਨਾ ਕੜ੍ਹੀ 'ਚ ਪਾਉਣੇ ਹੁੰਦੇ ਤੇ ਫਿਰ ਆਪਾਂ ਨੂੰ ਤੋੜਨੇ ਪੈਂਦੇ, ਇਸ ਕਰਕੇ ਮੈਂ ਛੋਟੇ ਹੀ ਬਣਾਉਂਦੀ ਹੁੰਦੀ ਹਾਂ। ਇਹ ਫਿਰ ਆਪਾਂ ਨੂੰ ਤੋੜਨ ਦੀ ਜ਼ਰੂਰਤ ਨਹੀਂ ਪੈਂਦੀ, ਆਪਾਂ ਪੂਰੇ ਪੂਰੇ ਪਾ ਸਕਦੇ ਹਾਂ। ਮੈਂ ਜ਼ਿਆਦਾਤਰ ਇਹੀ ਕੋਸ਼ਿਸ਼ ਕਰਦੀ ਹੁੰਦੀ ਕਿ ਬੱਚਿਆਂ ਨੂੰ ਹੈ ਨਾ ਹਰੀਆਂ ਸਬਜ਼ੀਆਂ ਖਵਾਈਆਂ ਜਾਣ, ਸੋ ਇਸ ਕਰਕੇ ਮੈਂ ਕੁਝ ਨਾ ਕੁਝ ਇਸੇ ਤਰੀਕੇ ਨਾਲ ਬਣਾਉਂਦੀ ਰਹਿੰਦੀ ਹਾਂ ਤੇ ਬੱਚਿਆਂ ਨੂੰ ਨਾ ਤਾਂ ਪਤਾ ਚੱਲਦਾ ਵਾ ਕੀ ਆ ਤੇ ਨਾਲੇ ਉਹ ਖਾ ਲੈਂਦੇ ਵਧੀਆ ਤਰੀਕੇ ਨਾਲ। ਲਓ ਜੀ, ਆਪਣੇ ਪਕੌੜੇ ਬਣ ਗਏ ਆ ਤੇ ਹੁਣ ਆਪਾਂ ਉਸੇ ਤੇਲ ਦੇ ਵਿੱਚ ਆਪਾਂ ਤੜਕਾ ਲਗਾ ਲਵਾਂਗੇ। ਤੇ ਆਪਣਾ ਤੇਲ ਜਿਹੜਾ ਗਰਮ ਹੀ ਸੀਗਾ, ਥੋੜ੍ਹਾ ਜਿਹਾ ਜੀਰਾ ਪਾ ਲਵਾਂਗੇ। ਤੇ ਹੁਣ ਆਪਾਂ ਇੱਧਰ ਜਿਹੜਾ ਲਸਣ ਸੀਗਾ, ਇਹਦਾ ਆਪਾਂ ਪੇਸਟ ਬਣਾ ਲਿਆ ਵਾ ਤੇ ਅਦਰਕ ਲਸਣ ਆਪਾਂ ਇਕੱਠਾ ਹੀ ਹੁਣ ਆਪਾਂ ਗੰਢੇ ਵੀ ਪਾ ਦੇਵਾਂਗੇ।
ਇੱਧਰ ਆਪਣਾ ਵੇਸਣ ਜਿਹੜਾ ਆਪਾਂ ਲਿਆ ਹੋਇਆ ਵਾ, ਇੱਕ ਕੜਛੀ, ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਲੱਸੀ ਸੰਘਣੀ ਆਪਣੀ ਤੁਸੀਂ ਵੇਖ ਸਕਦੇ ਹੋ ਪਾ ਲਈ ਆ। ਹੁਣ ਇਹਨੂੰ ਆਪਾਂ ਹਿਲਾ ਕੇ ਇਹਦੀਆਂ ਢੇਲੀਆਂ ਜਿਹੜੀਆਂ ਸਾਰੀਆਂ ਖਤਮ ਕਰ ਦੇਵਾਂਗੇ ਇਸ ਤਰੀਕੇ ਨਾਲ। ਲਓ ਜੀ, ਇੱਧਰ ਆਪਾਂ ਤੁਸੀਂ ਹਰੀਆਂ ਮਿਰਚਾਂ ਕੁੱਟ ਕੇ ਵੀ ਲੈ ਸਕਦੇ ਹੋ, ਪਰ ਮੈਂ ਰਗੜ ਕੇ ਲਈਆਂ ਹੋਈਆਂ ਨੇ। ਮੈਂ ਹਰੀ ਮਿਰਚੀ ਵਰਤਦੀ ਹਾਂ, ਲਾਲ ਮਿਰਚ ਜਿਹੜੀ ਉਹ ਮੈਂ ਨਹੀਂ ਪਾਉਣੀ ਹੈਗੀ। ਸੋ ਇਸ ਕਰਕੇ ਆਪਾਂ ਮਿਰਚ ਦਿੱਤੀ ਆ ਪਾ। ਤੜਕਾ ਆਪਣਾ ਭੁੱਜ ਚੁੱਕਿਆ ਵਾ। ਹੁਣ ਆਪਾਂ ਪਾਵਾਂਗੇ ਹਲਦੀ। ਹੁਣ ਆਪਾਂ ਪਾ ਦਾਂਗੇ ਲੂਣ। ਇਹਨੂੰ ਹਿਲਾ ਦਿਆਂਗੇ। ਤੜਕਾ ਆਪਣਾ ਭੁੱਜ ਚੁੱਕਿਆ ਵਾ। ਹੁਣ ਆਪਾਂ ਜਿਹੜਾ ਬੇਸਣ ਘੋਲਿਆ ਹੋਇਆ ਵਾ ਇਹ ਪਾਵਾਂਗੇ। ਪਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਲੀਟਰ ਲੀਟਰ ਜਿੰਨਾ ਤੁਸੀਂ ਪਤਲੀ ਬਣਾਉਣਾ ਚਾਹੁੰਦੇ ਹੋ ਉਸੇ ਹਿਸਾਬ ਨਾਲ ਪਾਣੀ ਪਾ ਸਕਦੇ ਹੋ। ਲਓ ਜੀ, ਕੜ੍ਹੀ ਆਪਣੀ ਬਣ ਚੁੱਕੀ ਆ ਤੇ ਹੁਣ ਆਪਾਂ ਜਿਹੜਾ ਧਨੀਆ ਇਹ ਵੀ ਕੱਟ ਕੇ ਵਿੱਚ ਪਾ ਦੇਵਾਂਗੇ ਤੇ ਬਾਕੀ ਹੁਣ ਆਪਾਂ ਇਹਦੇ ਵਿੱਚ ਪਕੌੜੇ ਵੀ ਪਾ ਦਿਆਂਗੇ। ਲਓ ਜੀ, ਹੁਣ ਆਪਾਂ ਪਕੌੜੇ ਥੋੜ੍ਹੇ ਥੋੜ੍ਹੇ ਤੋੜ ਦਿੱਤੇ ਆ ਤੇ ਪਾ ਦਿੱਤੇ ਆ ਤੇ ਕੜ੍ਹੀ ਆਪਣੀ ਬਣ ਕੇ ਹੋ ਚੁੱਕੀ ਹੈ ਰੈਡੀ। ਤੇ ਜੇਕਰ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਵੀ ਪਸੰਦ ਆਈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤਦ ਤੱਕ ਆਪਣਾ ਖਿਆਲ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।